ਕਿੰਨੇ ਘਿਓ ਦੀਆਂ, ਪਹਿਲਾਂ ਇਹ ਦੱਸੋ।
ਇਹ 2.5 ਕਿਲੋ ਘਿਓ ਦੀਆਂ, 2 ਕਿਲੋ ਘਿਓ ਪਹਿਲਾਂ ਪਾਉਣਾ, ਅੱਧਾ ਕਿਲੋ ਉੱਤੋਂ ਦੀ ਪਊਗਾ। ਤੇ 300 ਗ੍ਰਾਮ ਪਾਠਾ ਹੈ। ਤੇ 200 ਗ੍ਰਾਮ ਹੈਗੀ ਆ ਮੂਸਲੀ, ਚਿੱਟੀ ਮੂਸਲੀ। ਤੇ 200 ਗ੍ਰਾਮ ਹੈਗੀ ਆ ਮਤਲਬ ਫੁੱਲ ਸੁਪਾਰੀ, 200 ਗ੍ਰਾਮ ਹੈਗੀ ਆ ਕਮਰਕਸ, 200 ਗ੍ਰਾਮ ਹੈਗੀ ਆ ਕਾਟ ਸੁਪਾਰੀ ਤੇ 200 ਗ੍ਰਾਮ, 150 ਗ੍ਰਾਮ, 150-150 ਗ੍ਰਾਮ, 150 ਗ੍ਰਾਮ ਹੈਗੀ ਆ ਲਾਲ ਸੁਪਾਰੀ ਤੇ 70 ਗ੍ਰਾਮ ਮਿਰਚਾਂ ਤੇ 200 ਗ੍ਰਾਮ ਦੂਜਾ ਭਖੜਾ ਤੇ
ਕਮਰਕਸ। ਅਜਵੈਣ।
ਸੁੰਢ 150 ਗ੍ਰਾਮ।
200 ਗ੍ਰਾਮ, 150 ਗ੍ਰਾਮ ਜਵੈਣ ਤੇ 150 ਗ੍ਰਾਮ ਸੁੰਢ ਤੇ 300 ਗ੍ਰਾਮ ਕਚਾਰੇ ਗੂੰਦਾਂ ਤੇ 500 ਗ੍ਰਾਮ, 400 ਗ੍ਰਾਮ ਸੌਂਫ।
400।
ਸੌਂਫ ਤੇ ਆਹ ਫੁੱਲ ਮਖਾਣੇ ਅੱਧਾ ਕਿਲੋ।
ਫੁੱਲ ਮਖਾਣੇ।
ਅੱਧਾ ਕਿਲੋ ਲਿਖਦੇ ਆ।
ਹਾਂ ਹਾਂ, 400 ਗ੍ਰਾਮ।
400 ਗ੍ਰਾਮ ਫੁੱਲ ਮਖਾਣੇ, ਅੱਧਾ ਕਿਲੋ ਲਿਖਦੇ। ਤੇ ਆ ਬੂਰਾ ਖੋਪਾ ਕਿੰਨਾ?
ਇਹ ਵੀ 400 ਗ੍ਰਾਮ।
400 ਗ੍ਰਾਮ ਬੂਰਾ ਖੋਪਾ ਹੈ।
ਤੇ ਖਸਖਸ ਵੀ 400 ਗ੍ਰਾਮ।
ਤੇ 400 ਗ੍ਰਾਮ ਖਸਖਸ ਆ, 400 ਗ੍ਰਾਮ ਖਸਖਸ ਆ।
2.5 ਕਿਲੋ ਘਿਓ ਦੀਆਂ ਚੀਜ਼ਾਂ।
ਹਾਂ, 2.5 ਕਿਲੋ ਘਿਓ ਦੀਆਂ ਚੀਜ਼ਾਂ ਇਹ। ਆਟਾ ਸਾਰਾ ਮਤਲਬ ਹਾਂ, ਸ਼ੱਕਰ ਮਤਲਬ 2 ਕਿਲੋ ਸ਼ੱਕਰ ਆ।
ਹਾਂ, ਸ਼ੱਕਰ ਵੀ ਦੱਸੋ।
ਤੇ ਆਟਾ ਸਾਰਾ ਮਤਲਬ ਅੱਧੇ ਕਿਲੋ ਚੋਂ ਇੰਨਾ ਰੱਖ ਲੈਣਾ।
ਅੱਧਾ ਕਿਲੋ ਪਾਉਣਾ ਬਸ?
ਹਾਂ, ਅੱਧੇ ਕਿਲੋ ਆਟੇ ਦੇ ਵਿੱਚੋਂ ਵੀ ਮੁੱਠ ਰੱਖ ਲੈਣੀ ਆ।
ਅੱਛਾ।
ਕਿਉਂਕਿ ਚੀਜ਼ਾਂ ਨੇ ਘਿਓ ਸੂਤ ਲੈਣਾ।
ਯਾਨੀ 400 ਗ੍ਰਾਮ ਹੀ ਆਟਾ ਹੋ ਗਿਆ।
ਹਾਂ।
400।
400 ਗ੍ਰਾਮ ਆਟਾ ਬਸ ਪਾਉਣਾ ਹੈ। ਤੇ ਕਿਉਂਕਿ ਇਹ ਚੀਜ਼ਾਂ ਬਹੁਤ ਚੰਗੀਆਂ ਖਾਣ ਨੂੰ, ਨਾ ਇਹ ਕਬਜ਼ੀ ਰਹਿਣ ਦੇਣ। ਜਦੋਂ ਪੇਟ ਸਾਫ਼ ਹੋ ਜਾਂਦਾ ਤਾਂ ਫੇਰ ਮਤਲਬ ਵੀ ਆਪਾਂ ਨੂੰ ਚੀਜ਼ਾਂ ਅਸਰ ਕਰਦੀਆਂ। ਨਿੱਤ ਖਾ ਕੇ ਵੇਖੋ, ਲੋਹੇ ਵਾਂਗੂ ਬਣ ਜਾਂਦਾ ਬੰਦਾ, ਜਿਵੇਂ ਲੋਹਾ ਹੁੰਦਾ ਇਸ ਤਰ੍ਹਾਂ। ਇਹ ਚੀਜ਼ਾਂ ਸਾਰੀਆਂ ਆਉਂਦੀਆਂ ਤਾਂ ਮਹਿੰਗੀਆਂ ਤੇ ਪਰ ਦਵਾਈਆਂ ਨਾਲੋਂ ਚੰਗੀਆਂ। ਜਿਹੜਾ ਕੋਈ ਖਾ ਲੂਗਾ, ਇੱਕ ਸਿਆਲ ਖਾ ਲੂਗਾ ਨਾ, ਤਾਂ ਮੁੜ ਕੇ ਹਰ ਵਾਰੀ ਖਾਊਗਾ ਉਹ। ਇਹ ਚੀਜ਼ਾਂ ਨਾ ਇਹ ਮੁੜ ਕੇ ਜਦੋਂ ਗੈਸ ਨਾ ਬਣੂਗਾ ਆਪਣੇ ਅੰਦਰ, ਆਪਣੇ ਕਬਜ਼ੀ ਨਾ ਰਹੀ ਤੇ ਆਪਣਾ ਬਲੱਡ ਨਹੀਂ ਵਧਣਾ, ਨਾ ਆਪਾਂ ਨੂੰ ਚੱਕਰ ਆਉਣ। ਫਿਰ ਗੈਸ ਨਾਲ ਹੀ ਚੱਕਰ ਆਉਂਦੇ ਆ, ਗੈਸ ਨਾਲ ਹੀ ਬਲੱਡ ਵੱਧਦਾ। ਇਹ ਪੇਟ ਵੀ ਸਾਫ਼ ਹੁੰਦਾ ਇਹਦੇ ਨਾਲ ਤੇ ਮੁੜ ਕੇ ਇਹ ਹੱਡਾਂ ਨੂੰ ਤਾਂ ਲੋਹੇ ਵਰਗਾ ਕਰ ਦਿੰਦੀਆਂ ਜਮਾਂ, ਜਿਵੇਂ ਮਤਲਬ ਲੋਹੇ ਜੜ ਦਿੰਦੀਆਂ। ਇੱਕ ਤੇ ਖਾ ਕੇ ਵੇਖੋ, ਸਾਡੀਆਂ ਤਾਂ ਤਜਰਬਾ ਕੀਤਾ ਹੈ। ਬਹੁਤ ਚੰਗੀਆਂ ਚੀਜ਼ਾਂ ਇਹ ਦੇਸੀ ਚੀਜ਼ਾਂ, ਪਰ ਦੇਸੀ ਚੀਜ਼ਾਂ ਆਪਾਂ ਖਾਂਦੇ ਨਹੀਂ। ਹੁਣ ਅਸੀਂ ਬਣਾਉਣ ਲੱਗਣੀ ਆ ਤੇ ਬਣਾਉਣ ਲੱਗੇ ਦੱਸਾਂਗੇ। ਆਹ ਤਾਂ ਚੀਜ਼ਾਂ ਇਕੱਠੀਆਂ ਹੀ ਪਾ ਦੇਣੀਆਂ ਤੇ ਆਹ ਚੀਜ਼ਾਂ ਚਾਰੇ ਗੂੰਦਾਂ ਤੇ ਖਸਖਸ ਤੇ ਸੌਂਫ, ਇਹ ਪਹਿਲਾਂ ਪਾਉਣੀਆਂ ਵਾਰੀ ਵਾਰੀ। ਪਹਿਲਾਂ ਸੌਂਫ ਪਾਉਣੀ ਆ, ਫਿਰ ਖਸਖਸ ਪਾਉਣੀ, ਫਿਰ ਚਾਰੇ ਗੂੰਦਾਂ ਪਾਉਣੀਆਂ, ਫਿਰ ਖੋਪਾ ਪਾਉਣਾ ਤੇ ਫਿਰ ਦੂਜਾ ਨਹੀਂ ਮਤਲਬ ਆਹ ਚੀਜ਼ਾਂ ਰਲਾ ਕੇ ਉਹ ਜਦੋਂ ਰਲ ਗਈਆਂ ਫਿਰ ਆਹ ਪਾਉਣੀਆਂ। ਉਹ ਦੱਸ ਦਿਆਂਗੇ ਉੱਥੇ।
ਨਹੀਂ, ਵੈਸੇ ਹੁਣ ਜੇ ਬੰਦਿਆਂ ਦਾ, ਜੈਂਟਸ ਤੇ ਲੇਡੀਜ਼ ਦਾ ਫਰਕ ਹੁੰਦਾ, ਉਦੋਂ ਕੀ ਨਹੀਂ ਪਾਈਦਾ ਜੇ ਬੰਦੇ?
ਧਨੀਆ ਨਹੀਂ ਪਾਈਦਾ ਕੱਲਾ।
ਤੇ ਵੈਸੇ ਖਾ ਸਕਦੇ ਬੰਦੇ?
ਹਾਂ, ਬੰਦੇ ਖਾ ਸਕਦੇ ਆ। ਬੰਦਿਆਂ ਵਾਸਤੇ ਵੀ ਅਸਲ ਤਾਂ ਬੰਦਿਆਂ ਵਾਸਤੇ ਹੀ ਇਹ ਚੀਜ਼ਾਂ।
ਬੰਦੇ ਖਾ ਕੇ ਬੰਦਾ ਤੇਰਾ ਨਹੀਂ ਨਹੀਂ, ਤੇਰਾ ਡੈਡੀ ਖਾਂਦਾ ਸੀ, ਸਾਰੇ ਖਾਂਦੇ ਸੀ।
ਨਹੀਂ, ਬੁੜੀਆਂ ਦੇ ਤਾਂ ਬੰਦਿਆਂ ਦੇ ਅਲੱਗ ਨਹੀਂ ਹੁੰਦੀ ਪੰਜੀਰੀ?
ਇਹ ਸਾਰੇ ਬੰਦਿਆਂ ਵਾਸਤੇ ਹੀ ਆ ਸਾਰੀਆਂ ਚੀਜ਼ਾਂ। ਇਹ ਸਾਰੀਆਂ ਤਾਂ ਇਹ ਤਾਂ ਕਾਟ ਕਰਦੀਆਂ ਨੇ, ਬੰਦਿਆਂ ਦਾ ਕੋਈ ਡਰ ਨਹੀਂ। ਬੰਦਿਆਂ ਨੂੰ ਤਾਂ ਹੋਰ ਵੀ ਮਜ਼ਬੂਤ ਕਰਦੀਆਂ ਇਹ ਹੱਡੀਆਂ।
ਓਕੇ।
ਇਹਦੇ ਵਿੱਚ ਕੋਈ ਡਰ ਨਹੀਂ। ਹਾਂ, ਬੰਦਿਆਂ ਨੂੰ ਇਕੱਲੀ ਧਨੀਏ ਦੀ ਪੰਜੀਰੀ ਨਹੀਂ ਖਵਾਉਣੀ, ਧਨੀਆ ਨਹੀਂ ਖਵਾਉਣਾ ਗਾ।
ਓਕੇ।
ਇਹ ਚੀਜ਼ਾਂ ਤਾਂ ਸਾਰੀਆਂ ਮਤਲਬ ਤੁਸੀਂ ਆਰਾਮ ਨਾਲ ਖਾ ਸਕਦੇ ਹੋ। ਤੇ ਹੁਣ ਉੱਥੇ ਆਪਾਂ ਉੱਥੇ ਚੱਲ ਗਏ ਕੜਾਹੀ ਕੋਲ ਸਭ ਕੁਛ।
ਬਾਹਰ ਕੇ ਗਈ ਆ।
ਜਿੱਦਾਂ
ਲੋਹੇ ਦੀ ਕਰਕੇ ਚੰਗਾ ਹੋ ਕੇ।
ਉਹੀ ਤਾਂ ਹੈ।
ਨਾਲ ਤੇਲ ਜਿਹਾ ਲਾ ਕੇ ਰੱਖ ਦਿੰਦੇ ਨੇ ਸਰੋਂ ਦਾ, ਫਿਰ ਨਹੀਂ ਲੱਗਦਾ।
ਲਾਉਂਦੇ ਨੇ, ਇਹਨੂੰ ਅਸੀਂ ਧੋਤਾ ਨਹੀਂ ਨਾ ਕਦੇ।
ਚਲੋ, 2 ਕਿਲੋ ਘਿਓ, 2 ਕਿਲੋ ਘਿਓ ਆ। ਉਹ ਅੱਗ ਨੂੰ ਚਾਹ ਮੈਨੂੰ ਫੜਾ ਦੇ।
ਅੱਗ ਤਾਂ ਮੱਚ ਵੀ ਮੈਨੂੰ ਲੱਗਦਾ।
ਜਾ ਆਟਾ ਲਿਆ ਆਪਣੇ ਤੂੰ, ਇਹ ਤਾਂ ਉੱਤੋਂ ਦੀ ਪੈ ਜਾਊਗਾ। ਉਹ ਆਟਾ ਲਿਆ।
ਘਿਓ ਤਾਂ ਪਾ ਹੋ ਗਿਆ। ਆਹ ਘਿਓ ਪਾਉਣਾ।
ਇਹ ਪਿੱਛੋਂ ਪਾਵਾਂਗੇ ਉੱਤੋਂ ਦੀ।
ਨਹੀਂ, ਆਹ ਕਿਲੋ ਹੀ ਆ ਉਹ ਤਾਂ।
ਉਹ ਕਿਲੋ ਹੀ ਆ?
ਤੇ ਹੋਰ।
2 ਕਿਲੋ ਪਾ ਕੇ ਤੇ ਅੱਧਾ ਕਿਲੋ ਉੱਤੋਂ ਦੀ ਪਾ ਦੇਣਾ।
ਹਾਂ, ਲੈ ਕੜਛੀ ਲਿਆ ਚੰਗਾ।
ਇਹ ਮੁੱਲ ਦਾ ਕਿਉਂ ਆਂਟੀ?
ਉਹ ਲਿਆਂਦਾ ਸੀ, ਹਾਂ।
ਅੱਛਾ।
ਇਹ ਕਿੱਥੋਂ ਲਿਆਂਦਾ ਸੀ?
ਘਰ ਦਾ ਵਧੀਆ ਸਗੋਂ।
ਫਿਰ ਭੇਜ ਨੂੰ ਵੀ ਲਾ ਕੇ ਦੇਣਾ ਵਾਲੀ। ਚਲੋ ਹੁਣ ਲਿਆਂਦੀ ਜਾਵੇ ਤਾਂ ਹੁਣ ਖਾਣ ਦਾ ਟਾਈਮ ਹੈ।
ਉਹ ਹੁਣ ਨਿਕਲਣਾ ਨਹੀਂ।
ਇਹਦਾ ਭੈਣੇ ਪਾਣੀ ਗਰਮ ਚ ਰੱਖ ਇਹਨੂੰ ਤਾਂ।
ਇਹ ਮੂੰਹ ਤਾਂ ਢਿੱਲਾ ਹੀ ਹੈ।
ਇਹ ਉੱਤੋਂ ਦੀ ਪੈ ਜੂ, ਐ ਤਾਂ ਕੋਲੇ ਰੱਖ ਲਓ। ਉਹਨਾਂ ਚ ਆਟਾ ਪਾਉਣ ਲੈਂਦੇ, ਫੇਰ ਪੈ ਜੂਗਾ ਚੀਜ਼ਾਂ ਪਾਉਣ ਲੱਗੇ। ਇੰਨਾ ਕੁ ਪੈਂਦਾ ਉਹਨਾਂ
ਮਾੜਾ ਸੇਕ ਜੇ ਨੇੜੇ ਇੱਥੇ ਰੱਖ ਦੋ, ਤੈਨੂੰ ਪਿਘਲ ਜੇ ਜਲਦੀ।
ਹਾਂ, ਘਰੇ ਬਣਾਇਆ।
ਆਹ ਕਿਸੇ ਨੂੰ ਲੈਂਦਾ ਸੀ।
ਆਟਾ ਨਹੀਂ ਭੇਜਣਾ।
ਪਾ ਦਾ ਆਟਾ?
ਆਟਾ ਪਾ ਦਾ, 450 ਗ੍ਰਾਮ ਆਟਾ।
ਆਹ ਪਰਲੇ ਪਾਸੇ ਲੱਗ ਗਿਆ, ਕਾਲਾ ਹੋ ਗਿਆ।
ਇਹ ਜਾ ਘੱਟ ਕਰ ਹੈਪੀ। ਸਾਰਾ ਮੱਚ ਜੂਗਾ। ਚੱਲ ਘੱਟ ਕਰ ਦੇ ਬਾਹਲਾ।
ਖਿੱਚਦੀ ਤੂੰ ਹੀ ਬਾਹਲਾ ਜਾਂਦੇ ਆ।
ਇੱਧਰਲੇ ਪਾਸੇ ਹੋ ਜਾ।
ਚਲ ਬਸ।
ਇੱਧਰਲੇ ਪਾਸੇ ਮੈਂ ਇੱਧਰ ਧੂੰਆਂ ਘੱਟ ਆਉਂਦਾ।
ਚਲ ਉਹ ਪਰਲੇ ਪਾਸੇ ਲੱਗੀ ਜਾਂਦਾ, ਦਿਸਦਾ ਨਹੀਂ ਹੈਗਾ।
ਇੱਧਰ ਕੜਾਹੀ ਤਾਂ ਨਹੀਂ।
ਖਸਖਸ ਪਾ ਦੇ ਤੇ ਗੂੰਦ ਪਾ ਦੇ।
ਕਿੰਨੀ ਵਧੀਆ ਸਮੈਲ ਆਉਣ ਲੱਗ ਗਈ ਨਾ।
ਸਮੈਲ ਆਉਣ ਲੱਗ ਗਈ।
ਖਸਖਸ ਪਾ ਦੇ, ਗੂੰਦ ਪਾ, ਇੱਕ ਚੀਜ਼ ਪਹਿਲਾਂ ਪਾ ਦੇ, ਜਿਹੜੀ ਚੀਜ਼ ਮਰਜ਼ੀ ਪਾ ਦੇ ਪਹਿਲਾਂ। ਖਿਲਾਰ ਕੇ ਪਾ ਦੇ ਪਹਿਲਾਂ। ਇਹ ਗੂੰਦ ਹੋ ਗਈ, ਵਿੱਚ ਫੁੱਲ ਜੂਗੀ।
ਇਹ ਕਿੰਨੀ ਫੁੱਲ ਗਈ ਹੈ ਨਾ।
ਇਹ ਬਹੁਤ ਫੁੱਲਦੀ।
ਹਾਂ, ਪੀਸੀ ਵੀ ਸਾਰੀ।
ਅੱਛਾ।
ਹੁਣ ਖਸਖਸ ਪਾ ਦੇ।
ਫਿਰ ਦੰਦਾਂ ਨੂੰ ਨਹੀਂ ਲੱਗਦੀ ਇਹ।
ਹਾਂ, ਇਹ ਗੂੰਦ ਤੇ ਖਸਖਸ ਹੀ ਭੁੰਨੀ ਦੀ, ਬਾਕੀ ਚੀਜ਼ਾਂ ਦੂਜੀਆਂ ਪਾ ਦਿੰਦੇ।
ਪਾ ਦੇ ਵਿੱਚ ਹੁਣ ਭੈਣੇ ਖਸਖਸ ਪਾ ਦੇ। ਖੋਪਾ ਵੀ ਭੁੰਨਣਾ ਹੈ। ਦੂਜੀਆਂ ਚੀਜ਼ਾਂ 5-7 ਮਿੰਟ ਭੁੱਜਣੀਆਂ।
ਤੇ ਹੋਰ ਕੀ ਪਾਉਣਾ ਸੀ?
ਖੋਪਾ ਪਾ ਦੇ ਤੇ ਸੌਂਫ ਜਿਹੜੀ ਪਾਉਣੀ ਹੈ, ਸੌਂਫ।
ਸੌਂਫ ਪਾਉਂਦੇ।
ਸੌਂਫ ਪਾ ਦੇ ਪਹਿਲਾਂ ਭਾਵੇਂ। ਸੌਂਫ ਆ ਇਹ 400 ਗ੍ਰਾਮ ਸੌਂਫ ਆ। ਹੁਣ ਭੈਣੇ ਘਿਓ, ਹੁਣ ਘਿਓ ਦੀ ਜ਼ਰੂਰਤ ਪਊਗੀ।
ਹੋ ਗਿਆ ਖੁਸ਼ਕ।
ਲੈਣਾ ਹੁਣ।
ਮੈਂ ਤਾਂ ਕਹਿੰਦੀ ਆਂਟੀ ਹੱਥ ਨਾਲ ਨਿਕਲ, ਪਲਾਸਟਿਕ ਹੈ ਕਿ ਕੱਚ ਹੈ?
ਨਹੀਂ ਨਹੀਂ, ਬਸ।
ਪਲਾਸਟਿਕ ਹੈ। ਹੱਥ ਨਾਲ ਵੀ ਨਿਕਲ ਜੂਗਾ ਵਿੱਚ ਪਾ ਕੇ ਨਹੀਂ ਪੈਂਦਾ, ਜਾਂ ਕੜਛੀ ਜੀ ਹੋਵੇ।
ਕੜਛੀ ਹੈਗੀ।
ਕੜਛੀ ਨਾਲ ਕੱਢ, ਕੜਛੀ ਵਿੱਚ ਨਹੀਂ ਪੈਂਦੀ ਮੈਨੂੰ।
300 ਗ੍ਰਾਮ ਹੈ ਨਾ ਕਿ 400? 300 ਗ੍ਰਾਮ ਬੂਰਾ ਖੋਪਾ। ਮਖਾਣੇ ਵੀ ਪੈਣੇ ਭੈਣੇ ਸਾਰੇ, ਪਾ ਦੇ ਵਿੱਚ ਮਖਾਣੇ।
ਨਹੀਂ, ਹਜੇ ਰਹਿੰਦੇ ਆ, ਘਰੇ ਪਏ ਆ ਬਾਹਰ।
ਘਿਓ ਹੋਰ ਪਊਗਾ ਭੈਣੇ।
ਪਊਗਾ।
ਬੂਰਾ ਖੋਪਾ ਤੇ ਮਖਾਣੇ ਪਾਈ ਜਾਂਦੇ ਹੁਣ।
ਫੁੱਲ ਮਖਾਣੇ, ਫੁੱਲ ਮਖਾਣੇ। ਇਹ ਤਾਂ ਕੱਚੇ ਵੀ ਖਾਧੇ ਜਾਂਦੇ ਹੁੰਦੇ ਹਨਾ।
ਹਾਂ।
ਹਾਂ, ਨਿੱਕੇ ਹੁਣੀ ਖਾ ਜਾਂਦੇ ਮਾੜੇ ਜਿਹੇ, ਬਸ ਉਹ ਭੁੰਨੇ ਹੋਣ ਜਾਂ ਕੱਚੇ ਹੋਣ।
ਮਾੜੇ ਫੜ, ਮੈਂ ਲਿਆਵਾਂ ਘਿਓ ਚੱਕ। ਘਿਓ ਵਾਲਾ ਡੱਬਾ ਲਿਆ।
ਚੀਜ਼ਾਂ ਤਾਂ ਚ ਪੈਣੀਆਂ।
ਹਾਂ, ਖੁਸ਼ਕ ਹੋ ਗਈ ਹੈ ਨਾ।
ਹਾਂ, ਸੌਂਫ ਜ਼ਿਆਦਾ, ਅੱਗੇ ਅੱਗੇ ਸੌਂਫ ਘੱਟ ਸੀ ਇਹਨਾਂ ਦਾ। ਸੌਂਫ ਖਿੱਚ ਲੈਂਦੀ ਘਿਓ ਨੂੰ। ਸੌਂਫ ਨੇ ਘਿਓ ਖਿੱਚ ਲਿਆ।
ਨਾਲੇ ਹਜੇ ਤਾਂ ਆਟਾ ਵੀ ਥੋੜਾ ਜਿਹਾ ਪਾਇਆ।
450 ਗ੍ਰਾਮ ਹੀ ਪਾਇਆ ਆਟਾ ਤਾਂ।
ਹਾਂ, ਇਹ ਅੰਕਲ ਉੱਚੀ ਬਹੁਤ ਬੋਲਦੇ ਆ।
ਗਰਮ ਆ।
ਗਰਮ ਅੰਕਲ, ਹਾਂ।
ਪੂਰਾ ਗਰਮ ਆ। ਚਲ ਇੰਨਾ ਕੁ ਫੇਰ ਪਾ ਦੀ।
ਦੂਜਾ।
ਆਈ ਪੀ ਤੂੰ ਹਿਲਾਏਂਗੀ ਹੁਣ ਥੋੜਾ ਜਿਹਾ?
ਨਹੀਂ ਲੈ ਮੈਂ ਲਾ।
ਲੈ ਨਹੀਂ, ਹਿਲਾ ਦਿੰਨੀ ਥੋੜਾ ਜਿਹਾ ਮੈਂ, ਬਸ ਇੰਨਾ ਕੁ ਬਣਾ ਕੇ ਆਪਾਂ ਹਿਲਾ ਦਿੰਦੇ।
ਕੋਈ ਨਹੀਂ, ਕੱਚੇ ਵੀ ਖਾਧੇ ਜਾਂਦੇ ਆ।
ਨਹੀਂ, ਇਹ ਤਾਂ ਖਾਧੇ ਹੀ ਜਾਂਦੇ। ਉਹ ਥੋੜਾ ਐਂ ਵੀ ਉਹ ਫੁੱਲ ਜੇ ਜਾਂਦੇ ਜਿਵੇਂ
ਫੁੱਲਣੇ ਨਹੀਂ ਸੀ ਭੈਣੇ, ਊਂ ਭੁੱਜ ਜਾਂਦੇ ਸੀ।
ਭੁੱਜ ਜਾਂਦੇ। ਹਾਂ, ਆਹਾ।
ਕੀ ਲੈਣਾ?
ਉਹ ਫੜਾਈ ਫੂਕਣਾ ਜਿਹਾ ਨਿੱਕਾ ਹਾਂ, ਅੱਗੇ ਦੇ।
ਆਹ।
ਬਾਹਲੀ ਨਾ ਮਚਾਈ ਭੈਣੇ ਅੱਗ। ਮੈਥੋਂ ਨਹੀਂ ਹਿੱਲਣੇ ਛੇਤੀ ਮੇਰਾ।
ਨਹੀਂ, ਹੈ ਹੀ ਨਹੀਂ, ਮਾੜੀ ਜੀ ਮਸਾਂ ਮਾੜੀ ਜਿਹੀ ਰਹਿ ਗਈ।
ਧੂੰਆਂ ਹੈ ਹੀ ਬੜਾ।
ਲੈ ਮੈਂ ਵਿੱਚ ਮਾਰਾਂ ਖੁਰਚਣ।
ਲੈ ਤੂੰ ਪਾ ਦੇ ਚੀਜ਼ਾਂ ਵਿੱਚੋਂ। ਪਾ ਪਾ ਦੇ ਚੀਜ਼ਾਂ, ਕੁਛ ਨਹੀਂ ਹੁੰਦਾ।
ਚੀਜ਼ਾਂ ਪਤਾ ਨਹੀਂ, ਮੈਂ ਤਾਂ ਕਹਿੰਦੀ ਬਣ।
ਵਾਹ, ਧਨੀਆ।
ਹਾਂ, ਇਹ ਸਾਰੀਆਂ ਚੀਜ਼ਾਂ ਇੱਧਰ ਨੂੰ ਕਰ ਭੈਣਾ, ਉੱਧਰ ਨੂੰ ਮੂੰਹ ਕਰ।
ਪੰਜੀਰੀ ਖਾਣ ਤੇ ਪੰਜੀਰੀ ਬਣਾਉਣ ਜਿੰਨਾ ਜ਼ੋਰ ਜ਼ੋਰ ਵੀ ਚਾਹੀਦਾ, ਮੈਂ ਕਿਹਾ ਬਣਾਉਣ ਵਾਸਤੇ ਪੰਜੀਰੀ ਖਾਣੀ ਹੈ ਤਾਂ।
ਹਾਂ, ਖਾਣ ਵਾਲੇ ਨਾਲੋਂ ਬਣਾਉਣ ਵਾਲੇ ਦਾ ਜ਼ਿਆਦਾ ਜ਼ੋਰ ਲੱਗਦਾ। ਮੈਂ ਤਾਂ ਅੱਗੇ ਆਂਦੀਆਂ ਕਿ ਵਾਹ ਕੋਈ ਬੁਲਾ ਲਈ ਛੇਵੇਂ ਪੀਰ ਨੂੰ, ਕਿਹਾ ਆਖੇ ਹੋਰ ਲੈ, ਤੂੰ ਵੀ ਬਰਾਬਰ ਪੰਜੀਰੀ ਪੀਰ ਲਾ ਕੇ ਖਾ ਲਾ।
ਸਹੀ ਗੱਲ ਆ, ਬੱਚਾ ਸਾਂਭਣਾ ਕਿਹੜਾ ਸੌਖਾ ਆਂਟੀ ਫਿਰ।
ਹੋਰ ਚਾਹੀਦਾ ਤੈਨੂੰ ਵੀ।
ਮੈਂ ਕਿਹਾ ਕਿ ਦੋ ਜਾ ਕੇ ਸਾਂਭ ਦੇ ਭੈਣੇ।
ਆ ਕੀ ਆ?
ਬਸ ਆਹ ਇਹ ਤਾਂ ਸ਼ੱਕਰ।
ਸ਼ੱਕਰ।
ਬਦਾਮ ਪਾਉਣੇ ਭੈਣੇ, ਬਦਾਮ ਪਾ।
ਨਹੀਂ, ਇਹ ਤਾਂ ਮੈਂ ਖੋਲ ਕੇ ਰੱਖ।
ਪਹਿਲਾਂ ਬਦਾਮ,
ਆ ਬਦਾਮ ਪਾ ਉੱਤੇ ਉਹ ਘਿਓ ਜਿਹਾ ਛੱਡ ਜਾਣਗੇ ਆਂਟੀ।
ਬਦਾਮ ਪਾ ਭੈਣੇ ਪਹਿਲਾਂ, ਬਦਾਮ ਤੇ ਮਗਜ ਪਾ।
ਮੈਂ ਤਾਂ ਮਗਜ।
ਹੂੰ, ਮਗਜ ਆ ਚਾਰੇ, ਚਾਰੇ ਮਗਜ। ਤੇ ਬਦਾਮ ਕਿੰਨੇ ਭੈਣੇ?
ਬਦਾਮ ਕਿਲੋ।
ਕਿਲੋ ਬਦਾਮ ਤੇ 800 ਗ੍ਰਾਮ ਮਗਜ ਹੈ।
ਹਾਂ।
200-200 ਗ੍ਰਾਮ ਮਗਜ ਆ ਸਾਰੇ। ਲੈ ਭੈਣੇ ਹੁਣ ਤੂੰ ਮਾੜਾ ਜਿਹਾ, ਮੈਥੋਂ ਥੱਲੇ ਨਾ ਲੱਗ ਜੇ ਕਿਤੇ।
ਮੈਂ ਕਹਿੰਦੀ ਅੱਗ ਘੱਟ ਨਹੀਂ ਕਰਨ ਵਾਲੀ?
ਨਹੀਂ ਨਹੀਂ, ਅੱਗ ਘੱਟ ਕਰ ਦਿਓ ਫਿਰ, ਹੈਗੀ ਜ਼ਿਆਦਾ
ਹੋਰ ਜ਼ਿਆਦੇ ਆ।
ਜ਼ਿਆਦਾ ਹੋ ਗਈ।
ਥੱਲੇ ਸੇਕ ਜਿਹਾ ਥੱਲੇ ਲੱਗ ਜਾਣਾ।
ਘੱਟ ਕਰ ਦਿਓ। ਰਹਿਣਾ ਕੜਾਹੀ ਵੀ ਛੋਟੀ ਆ ਭੈਣੇ। ਅੱਗੇ ਕੜਾਹੀ ਵੱਡੀ ਨਹੀਂ ਸੀਗੀ?
ਨਹੀਂ, ਅੱਗੇ ਆਪਾਂ ਕਿੱਲੋ ਦਾ ਹੀ ਰਲਾਇਆ ਸੀ।
ਬਿੰਦਰ ਕੀ ਵੱਡੀ ਆ? ਨਹੀਂ, ਬਿੰਦਰ ਕੀ ਵੱਡੀ ਆ ਭੈਣੇ।
ਕਿੱਲੋ ਦਾ ਹੀ ਰਲਾਇਆ ਸੀ ਨਾ ਅੱਗੇ।
ਹਾਂ।
ਐਤਕੀ 2 ਕਿੱਲੋ ਦਾ ਸਮਾਨ ਸੀ।
ਹੂੰ। ਸ਼ੱਕਰ, ਮਿੱਠਾ।
ਸ਼ੱਕਰ ਨਹੀਂ ਮਿੱਠਾ।
ਸ਼ੱਕਰ ਪਾਉਣੀ ਪੰਜੀਰੀ ਹਲਾਈ ਚੱਲ ਤੂੰ ਦੀਪ, ਥੱਲੇ ਲੱਗ ਜੂ।
ਥੱਲੇ ਲਾ ਲਗੇ ਮੈਂ ਤੈਨੂੰ।
ਲਾ ਲਓ ਥੱਲੇ।
ਹੋਰ ਥੱਲੇ ਲਾ ਲਓ ਹੁਣ, ਕੀ ਕਰਨਾ।
ਹੋਰ ਦੀਪ ਲੈ ਇੱਥੇ ਕਿ ਲਾ ਲੈ, ਮੈਂ ਲਵਾਂ। ਸੌਖੀ ਰਲ ਜੂਗੀ।
ਥੱਲੇ ਨਾਲ।
ਇੱਕੇ ਵਾਰੀ ਪਾ ਦੇ ਖਾਂ।
ਨਹੀਂ, ਗੰਢਾਂ ਵਿੱਚ।
ਉਹ ਮੈਂ ਉਹ ਤਾਂ ਠੀਕ ਨਾ ਗੰਢਾਂ ਵੀ।
ਹੈਗੀਆਂ।
ਉਹ ਜ਼ਿਆਦੇ ਹੋ ਜਾਂਦੀਆਂ ਫਿਰ ਤਾਂ ਮੁੱਠ ਵੀ ਨਾ ਹੋ।
ਨਹੀਂ ਭੈਣੇ, ਪਹਿਲਾਂ ਹੀ ਆ।
ਨਹੀਂ, ਹੈਗੀਆਂ ਮੈਂ।
ਹਾਂ।
ਚਲ ਗੰਢ ਤਾਂ ਚੰਗੀ ਲੱਗੂਗੀ, ਇਹ ਕਿਹੜਾ ਕੌੜੀ ਹੈ। ਸ਼ੱਕਰ ਤਾਂ ਮਿੱਠੀ ਹੈ।
ਆ ਵੀ ਸ਼ੱਕਰ।
ਹਾਂ।
ਆਟੇ ਨਾਲ ਸ਼ੱਕਰ ਵਾਲੀ ਹੈ ਨਾ।
ਇਹ ਸ਼ੱਕਰ ਤਾਂ ਬਹੁਤ।
ਸ਼ੱਕਰ ਫਿਰ 2 ਕਿਲੋ।
ਹਜੇ ਤਾਂ ਹੋਰ ਚਾਹੀਦੀ ਸੀ ਫਿਰ। ਆਟੇ ਜਿੰਨੀ ਥੋੜੀ ਸ਼ੱਕਰ ਬਣੀ, ਚੀਜ਼ਾਂ ਨਹੀਂ ਕਰਨੀਆਂ ਵਿੱਚ। ਚੀਜ਼ਾਂ ਦੇ ਬਰਾਬਰ ਦੀ ਚੀਜ਼ਾਂ ਕਿੰਨੀਆਂ ਹੋ ਗਈਆਂ? 3 ਕਿਲੋ ਤੋਂ ਉੱਤੇ ਚੀਜ਼ਾਂ ਹੋ ਗਈਆਂ।
ਹਾਂ।
3.5, 4 ਕਿਲੋ ਚੀਜ਼ਾਂ ਹੋ ਗਈਆਂ।
ਥੱਲੇ ਲਾ ਲਈ ਇੱਥੇ।
ਹੁਣ ਦੁਬਾਰਾ।
ਹਾਂਜੀ, ਹੁਣ ਆਪਾਂ ਥੱਲੇ ਲਾ ਲਈਏ। ਹੁਣ ਇਹ ਜਮਾਂ ਤਿਆਰ ਆ ਪੰਜੀਰੀ। ਤੇ ਬਸ ਜਦੋਂ ਮਰਜ਼ੀ ਖਾ ਲਓ ਇਹਨੂੰ, ਚਾਹ ਨਾਲ ਖਾ ਲਓ ਜਦੋਂ ਜੀ ਕਰੇ, ਦੁੱਧ ਨਾਲ ਖਾ ਲਓ ਤੇ ਪਾਣੀ ਨਾਲ ਖਾ ਲਓ, ਭਾਵੇਂ ਕਾਸੇ ਨਾਲ ਖਾ ਲਓ ਇਹਨੂੰ। ਤੇ ਇਹ ਚੀਜ਼ ਖਰਾਬਾ ਨਹੀਂ ਕਰਨ ਵਾਲੀ ਕੋਈ ਵੀ ਇਹਦੇ ਵਿੱਚ। ਸਾਰੀ ਚੀਜ਼ ਤੁਹਾਡੀ ਵਫੇਦਾਰ ਹੀ ਆ ਤੁਹਾਨੂੰ। ਊਂ ਬਿਮਾਰ ਹੋ ਜੇ ਤਾਂ ਕੀ ਕੀ ਆਖਣਾ, ਪਰ ਪੰਜੀਰੀ ਖਾ ਕੇ ਨਹੀਂ, ਪੰਜੀਰੀ ਖਾ ਕੇ ਤਾਂ ਬੰਦਾ ਗੰਢਿਆ ਜਾਂਦਾ ਜਮਾਂ ਲੋਹੇ ਵਾਂਗੂ। ਲੋਹੇ ਦੀਆਂ ਚੀਜ਼ਾਂ, ਸਾਰਾ 400 ਗ੍ਰਾਮ ਹੀ ਆਟਾ ਇਹਦੇ ਵਿੱਚ, 2.5, 2.75 ਕਿਲੋ ਘਿਓ ਚ। ਬਸ ਇਹ ਤੋਂ ਬਾਅਦ ਆਟਾ ਨਹੀਂ ਜ਼ਿਆਦਾ ਪਾਉਣਾ। ਤੇ ਚੀਜ਼ਾਂ ਨੇ, 3 ਕਿਲੋ ਚੀਜ਼ਾਂ ਹੁੰਦੀਆਂ, ਚੀਜ਼ਾਂ ਨੇ ਘਿਓ ਸੂਤਣਾ ਤੇ ਚੀਜ਼ਾਂ ਹੀ ਖਾਣੀਆਂ ਆਪਾਂ, ਆਟਾ ਤਾਂ ਖਾਣਾ ਵੀ ਨਹੀਂਗਾ। ਇਹ ਚੀਜ਼ਾਂ ਹੀ ਦਵਾਈਆਂ ਹੀ ਆ ਸਾਰੀਆਂ। ਇਹ ਤਾਂ ਬਸ ਮਹਾਰਾਜ ਨੇ ਕਿਰਪਾ ਕੀਤੀ।
ਬਸ ਐਂਡ ਕਰ ਦੇ।